ਕਹਿੰਦੇ ਵੈਰਵਾਲ ਠਾਣੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਕਿ ਉੱਥੇ ਜਿਹੜਾ ਨਾਕੋ ਕੇ ਬ੍ਰਿਜ ਹੈ ਉੱਥੇ ਲਾਇਆ ਸੀ ਤੇ ਉਥੋਂ ਨਾਕੇ ਤੇ ਇੱਕ ਐਸਯੂਵੀ ਆਈ ਹੈ ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ ਉਹ ਵਿਦਾਊਟ ਨੰਬਰ ਸੀ ਜੀ ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ ਜਦੋਂ ਅੱਗੇ ਗੱਡੀਆਂ ਗੱਡੀ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲਟਕਿਆਂ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ ਜੋ ਦੋ ਤੇ ਬਾਰੀਜ ਵਜੇ ਜਿੰਦੇ ਕਰਕੇ ਗੱਡੀ ਜਿਹੜੀ ਸੀਗੀ ਉਥੋਂ ਸਲਿੱਪ ਕਰ ਗਈ ਉੱਥੇ ਰੋਕੇ ਨਾਲ ਦੇ ਵਾਲੀ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗ ਜਦੋਂ ਉੱਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਇਹਨੇ ਦੋਹਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿਟ ਨਹੀਂ ਕੀਤਾ ਤੇ ਇਹਨਾਂ ਕ੍ਰਾਸ ਜਿਹੜਾ ਫਾਇਰ ਸੀਗਾ ਉਹਨਾਂ ਤੇ ਚੱਕ ਗੋਲੀ ਜਾ ਕੇ ਉਹਦੀ ਲੱਤੇ ਵਿੱਚ ਉਹ ਜ਼ਖਮੀ ਹਾਲਤ ਦੇ ਉੱਤੇ ਡਿੱਗ ਪਿਆ ਉਹਨੂੰ ਡਿੱਗਣ ਤੇ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ ਉਹ ਬਰਾਮਦ ਕਰ ਲਈਏ ਨਾਲ ਲੂਟ ਕਰਦੇ ਇੱਕ ਚੋ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਗੋਲ ਉੱਥੋਂ ਮਿਲ ਗਏ ਐ ਐਕਸਯੂਵੀ ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ ਇਹ ਲੜਕਾ ਰਕੇਸ਼ ਭਾਰਤੀ ਇਹ ਇਹ ਹੈਗਾ ਪਿਆਸਤਾ ਰਹਿਣਾ ਲ ਤੇ ਬਾਕੀ ਹਿੰਦੇ ਬਾਰੇ ਹੋਰ ਫਰਦਰ ਕਰ ਰਹੇ ਆ ਮੌਕੇ ਤੇ ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਇਹ ਇਕੱਲਾ ਹੀ ਆ ਰਿਹਾ ਸੀ ਕਿ ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕਿਉਂ ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਲਈ ਤੇ ਕੀ ਕਿਉਂ ਕਿਉਂ ਜਾ ਰਿਹਾ ਸੀ ਕਿਉਂ ਇਹਨੇ ਗੱਡੀ ਦੀ ਬਿਨਾਂ ਨੰਬਰ ਲਾਈ ਸੀ ਠੀਕ ਥੈਂਕ ਯੂ